ਇਮਲੀ ਤੋਂ ਖੱਟਾ, ਸ਼ਹਿਦ ਤੋਂ ਮਿੱਠਾ ਤੇਰਾ ਪਿਆਰ ਹੈ। ਗੱਲ ਕਰਨ ਦਾ ਤੇਰੇ ਨਾਲ ਟੈਮ ਨਹੀਂ ਮਿਲਦਾ, ਕਿਉਂਕਿ ਜ਼ਿੰਦਗੀ ਵਿੱਚ ਕੰਮ ਦੀ ਬਹੁਤ ਹੀ ਮਾਰੋ ਮਾਰ ਹੈ। ਆਜਾ ਸੱਜਣਾ ਮਿਲ ਜਾ ਮੈਨੂੰ, ਦੇ ਜਾ ਕੋਈ ਦਵਾਈ। ਤੇਰਾ ਏ ਬੰਦਾ ਠੀਕ ਨਹੀਂ, ਬਹੁਤ ਬਿਮਾਰ ਹੈ। ਇੱਕ ਤੂੰ ਹੀ ਮੇਰਾ ਸਹਾਰਾ ਹੈ, ਇੱਕ ਤੂੰ ਹੀ ਮੇਰਾ ਕਿਨਾਰਾ ਹੈ, ਬਾਕੀ ਸਭ ਬੇਕਾਰ ਹੈ। ਇਮਲੀ ਤੋਂ ਖੱਟਾ, ਸ਼ਹਿਦ ਤੋਂ ਮਿੱਠਾ ਤੇਰਾ ਪਿਆਰ ਹੈ। ਹਾਲ ਸੁਣਾਵਾਂ ਕਿਵੇਂ ਯਾਰਾ, ਤੈਨੂੰ ਮੇਰੇ ਕਮਲੇ ਦਿਲ ਦਾ। ਦੁਨੀਆ ਦੇ ਵਿੱਚ ਪੁੱਛਦਾ ਨਹੀਂਓ ਮੇਰੀ ਕੋਈ ਸਾਰ ਹੈ। ਨਾਮ ਤੇਰੇ ਦਾ ਸਿਮਰਨ ਕਰ ਲਾਂ, ਨਾਮ ਤੇਰੇ ਦੀ ਕਰਾਂ ਕਮਾਈ। ਕਿਸ਼ਤੀ ਪਾਰ ਲੰਘਾ ਦੇ ਮੇਰੀ, ਭਵ ਸਾਗਰ ਵਿਚਕਾਰ ਹੈ। ਮੇਰਾ ਦਿਲ ਤਾਂ ਹਜੇ ਕੁਆਰਾ ਹੈ, ਲਾਚਾਰ ਬੇਬੱਸ ਵਿਚਾਰਾ ਹੈ, ਤੇ ਨਾ ਕੋਈ ਘਰ ਨਾ ਬਾਰ ਹੈ। ਇਮਲੀ ਤੋਂ ਖੱਟਾ, ਸ਼ਹਿਦ ਤੋਂ ਮਿੱਠਾ ਤੇਰਾ ਪਿਆਰ ਹੈ। ਇਮਲੀ ਤੋਂ ਖੱਟਾ, ਸ਼ਹਿਦ ਤੋਂ ਮਿੱਠਾ ਤੇਰਾ ਪਿਆਰ ਹੈ।